ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਘੀਆ ਦੇ ਕੋਫ਼ਤੇ। ਘੀਆ ਦੇ ਕੋਫ਼ਤੇ ਬਣਾਉਣ ਲਈ ਸਾਨੂੰ ਚਾਹੀਦੇ ਘੀਆ, ਆਲੂ, ਟਮਾਟਰ, ਪਿਆਜ਼ ਕੱਟੇ ਹੋਏ ਅਤੇ ਅਦਰਕ ਤੇ ਲਸਣ ਦਾ ਪੇਸਟ। ਹੁਣ ਅਸੀਂ ਘੀਆ ਨੂੰ ਕੱਦੂਕਸ ਕਰਾਂਗੇ ਜੀ। ਇਸ ਵਿੱਚ ਅਸੀਂ ਨਮਕ ਐਡ ਕਰਾਂਗੇ ਜੀ। ਮਿਰਚ, ਥੋੜੀ ਜਿਹੀ ਹਲਦੀ, ਮਿਕਸ ਮਸਾਲਾ। ਤੇ ਇਸ ਵਿੱਚ ਬੇਸਣ ਐਡ ਕਰਾਂਗੇ। ਲੋੜ ਅਨੁਸਾਰ ਹੀ ਬੇਸਣ ਪਾਵਾਂਗੇ ਵਿੱਚ। ਥੋੜਾ ਬੇਸਣ ਹੋਰ ਐਡ ਕੀਤਾ ਜੀ ਵਿੱਚ। ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ। ਹੁਣ ਅਸੀਂ ਪੈਨ ਵਿੱਚ ਤੇਲ ਪਾਵਾਂਗੇ ਜੀ। ਚੰਗੀ ਤਰ੍ਹਾਂ ਗਰਮ ਕਰਾਂਗੇ ਇਸ ਨੂੰ। ਤੇਲ ਗਰਮ ਹੋ ਚੁੱਕਿਆ ਹੈ। ਇਸ ਵਿੱਚ ਅਸੀਂ ਕੋਫ਼ਤਿਆਂ ਦੀ ਛੋਟੀਆਂ ਛੋਟੀਆਂ ਬੋਲਾਂ ਫਰਾਈ ਕਰਾਂਗੇ। ਇਹ ਤਿਆਰ ਹੋ ਚੁੱਕੇ ਨੇ। ਇਸ ਵਿੱਚ ਅਸੀਂ ਜੀਰਾ ਪਾਵਾਂਗੇ ਜੀ। ਥੋੜੀ ਜਿਹੀ ਹਿੰਗ, ਪਿਆਜ਼ ਪਾਵਾਂਗੇ ਕੱਟੇ ਹੋਏ ਜੀ।
ਬਰਾਊਨ ਜਿਹੇ ਹੋ ਜੂਗਾ। ਹੁਣ ਅਸੀਂ ਇਸ ਵਿੱਚ ਟਮਾਟਰ ਐਡ ਕਰਾਂਗੇ ਜੀ। ਪਿਆਜ਼ ਭੁੱਜ ਚੁੱਕੇ ਨੇ। ਮਿਰਚ ਪਾਵਾਂਗੇ ਇਸ ਵਿੱਚ, ਮਸਾਲਾ, ਨਮਕ ਪਾਵਾਂਗੇ। ਨਮਕ ਪਹਿਲਾਂ ਵੀ ਅਸੀਂ ਪਾ ਚੁੱਕੇ ਹਾਂ, ਤਾਂ ਕਰਕੇ ਥੋੜਾ ਹੀ ਪਾਵਾਂਗੇ। ਹਲਦੀ ਵੀ ਪਾ ਚੁੱਕੇ ਹਾਂ ਜੀ ਵਿੱਚ। ਅਦਰਕ ਅਤੇ ਲਸਣ ਦਾ ਪੇਸਟ ਪਾਵਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਤਿਆਰ ਕਰ ਲਾਂਗੇ। ਮਸਾਲਾ ਤਿਆਰ ਹੋ ਚੁੱਕਿਆ ਹੈ। ਹੁਣ ਅਸੀਂ ਇਸ ਵਿੱਚ ਆਲੂ ਪਾਵਾਂਗੇ। ਫਿਰ ਥੋੜਾ ਆਲੂਆਂ ਨੂੰ ਪਕਾ ਲਵਾਂਗੇ, ਬਾਅਦ ਵਿੱਚ ਕੋਫ਼ਤੇ ਐਡ ਕਰਾਂਗੇ ਇਸ ਵਿੱਚ। ਹੁਣ ਅਸੀਂ ਇਸ ਵਿੱਚ ਪਾਣੀ ਪਾਇਆ ਜੀ ਆਲੂਆਂ 'ਚ। ਪਾਣੀ ਇੰਨਾ ਪਾਉਣਾ ਵੀ ਆਲੂ ਡੁੱਬ ਜਾਣ ਚੰਗੀ ਤਰ੍ਹਾਂ ਦੇ ਨਾਲ ਵਿੱਚ। ਆਲੂ ਬਣ ਕੇ ਤਿਆਰ ਹੋ ਚੁੱਕੇ ਨੇ। ਅਸੀਂ ਇਸ ਵਿੱਚ ਹੁਣ ਕੋਫ਼ਤੇ ਪਾਵਾਂਗੇ ਤੇ ਪੰਜ ਮਿੰਟ ਸੇਕ ਲਵਾਵਾਂਗੇ ਹੋਰ। ਇਹ ਸਰਵ ਕਰਨ ਲਈ ਤਿਆਰ ਹੈ ਹੁਣ ਜੀ।